ਜਦੋਂ ਦਾਤਾ ਜੀ ਦੇ ਦਰ ਤੇ ਆਉਣਾ, ਆਪ ਜੀ ਨੇ ਲਾਗੇ ਤੋਂ ਲਾਗੇ ਬੈਠਣਾ ਹੈ। ਕਲਾਸ ਦੇ ਵਿੱਚ ਜਿਹੜਾ ਬੱਚਾ ਅਗਲੇ ਡੈਸਕ ਤੇ ਬੈਠਣਾ ਸ਼ੁਰੂ ਹੋ ਗਿਆ, ਸਮਝ ਲਓ ਕਿ ਆਟੋਮੈਟਿਕਲੀ ਉਹਦੀ ਲਰਨਿੰਗ ਜਿਹੜੀ ਆ ਉਹ ਫਾਸਟ ਹੋਣੀ ਸ਼ੁਰੂ ਹੋ ਜਾਂਦੀ। ਜਿਹੜੀਆਂ ਸਾਡੀ ਆਈ ਸਾਈਟ ਆ ਨਾ, ਇਹਦਾ ਇੱਕ ਫੀਲਡ ਆ ਵੇਖਣ ਦਾ। ਇੱਕ ਤੇ ਸਾਡੀ ਮੇਨ ਸਾਈਟ ਹੈ, ਇੱਕ ਪੈਰੀਫਰਲ ਆਈ ਸਾਈਟ ਹੁੰਦੀ ਹੈ। ਜਿਵੇਂ ਕੋਈ ਪਰਕਰਮਾ ਇੱਧਰ ਕਰਨ ਲੱਗਦਾ ਨਾ, ਤੇ ਸਾਨੂੰ ਉਦੋਂ ਹੀ ਉਹ ਥੋੜਾ ਦਿਖਣਾ ਸ਼ੁਰੂ ਹੋ ਜਾਂਦਾ। ਜਦੋਂ ਤੁਹਾਨੂੰ ਕੋਈ ਦਿਖਣਾ ਸ਼ੁਰੂ ਹੁੰਦਾ, ਉਹ ਥੋੜੀ ਜੀ ਵਾਈਬ੍ਰੇਸ਼ਨ ਡਿਸਟਰਬੈਂਸ ਦੀ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿੰਨੇ ਤੇ ਧਿਆਨ ਲਾਉਣਾ ਹੈ, ਉਹਨੂੰ ਆਪਣਾ ਫੀਲਡ ਆਫ ਵਿਊ ਜਿਹੜਾ ਉਹ ਘਟਾਉਣਾ ਚਾਹੀਦਾ। ਜਿਉਂ-ਜਿਉਂ ਆਪ ਜੀ ਸਤਿਗੁਰੂ ਜੀ ਦੇ ਕੋਲ ਬੈਠੋਗੇ, ਅੱਗੇ ਬੈਠੋਗੇ, ਆਪ ਜੀ ਦਾ ਫੀਲਡ ਆਫ ਵਿਊ ਜਿਹੜਾ ਹੈ ਨਾ ਉਹ ਛੋਟਾ ਹੋ ਜਾਏਗਾ, ਸਮਝ ਲਓ। ਜਾਂ ਇਹ ਵੇਖੋ ਕਿ ਇੱਕ ਭੈਣ ਜਾਂ ਵੀਰ ਜਿਹੜੇ ਪਿੱਛੇ ਬੈਠੇ ਆ, ਉਹਨਾਂ ਨੂੰ ਸਤਿਗੁਰੂ ਜੀ ਸਰੂਪ ਵੇਖੋ ਕਿੰਨਾ ਸਾਈਜ਼ ਦਿਖਾਈ ਦੇ ਰਿਹਾ। ਜਿਉਂ-ਜਿਉਂ ਲਾਗੇ ਆਓਗੇ, ਸਰੂਪ ਵੱਡਾ ਹੋਈ ਜਾਣਾ, ਤਿਉਂ-ਤਿਉਂ ਦਰਸ਼ਨ ਖੁੱਲੇ ਹੋਈ ਜਾਣੇ।